ਇਹਨੇ ਚੀਜ਼ ਮੰਗਾਈ ਆ 1000 ਰੁਪਏ ਦੀ, ਠੀਕ ਹੈ ਜੀ। ਇਹਦੇ 'ਚ ਹੁਣ ਇਹ ਕੱਪ ਦੇ ਵਿੱਚ ਇਹਦੇ ਇਹਨੇ ਕੋਈ ਚਮਚਾ ਪਾ ਕੇ ਭੇਜ ਦਿੱਤਾ ਵਾ। ਹੁਣ ਸਾਡੀ ਤੇ ਡਿਲੀਵਰੀ ਪੈ ਗਈ, ਇਹਦੀ ਰਿਟਰਨ ਨਹੀਂ ਪੈਣੀ, ਠੀਕ ਹੈ ਨਾ? ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ। ਹਾਂ, ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ, ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਉਣੀ ਆ। ਸਾਨੂੰ ਤੇ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ। ਆਣਾ ਹੀ ਸਿਰਫ ਡਿਲੀਵਰੀ ਦੇ ਸਕਦੇ ਆ, ਅਗਲੇ ਬੰਦੇ ਕੋਲ ਸਮਾਨ ਲੈਣਾ, ਸਮਾਨ ਦੇ ਦੇਣਾ। ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ, ਕਿੱਥੋਂ ਨਹੀਂ ਆ ਰਿਹਾ।
ONLINE ਸ਼ੋਪਿੰਗ ਤੇ ਅੱਜਕੱਲ੍ਹ ਸਾਰਿਆਂ ਦੀ ਹੀ ਜੋ ਕਿ ਨਿਗਾਹ ਰਹਿੰਦੀ ਹੈ। ਹਰ ਕੋਈ ਚਾਹੁੰਦਾ ਹੈ ਕਿ ਵਧੀਆ ਪ੍ਰੋਡਕਟ ਸਸਤੇ ਭਾਅ ਦੇ ਵਿੱਚ ਆਨਲਾਈਨ ਖਰੀਦੇ ਜਾ ਸਕੇ, ਪਰ ਇਹ ONLINE ਸ਼ੋਪਿੰਗ ਕਰਦੇ ਸਮੇਂ ਕਿਸ ਤਰੀਕੇ ਦੇ ਨਾਲ ਤੁਸੀਂ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ, ਅੱਜ ਦੀ ਇਹ ਖਬਰ ਤੁਹਾਡੇ ਦਿਮਾਗ ਦੀ ਬੱਤੀ ਜਗਾ ਦੇਵੇਗੀ। ਜੀ ਹਾਂ, ਮਾਮਲਾ ਗੁਰਦਾਸਪੁਰ ਦੇ ਨਾਲ ਸੰਬੰਧਿਤ ਹੈ, ਜਿੱਥੇ ਇੱਕ ਨੌਜਵਾਨ ਜੋ ਕਿ ਘਰ ਦਾ ਸਮਾਨ ਆਨਲਾਈਨ ਆਰਡਰ ਕਰਦਾ ਹੈ, 1000 ਰੁਪਏ ਦਾ ਇਹ ਸਮਾਨ ਹੁੰਦਾ ਹੈ ਤੇ ਜਦੋਂ ਉਸ ਦਾ ਆਰਡਰ ਲੈ ਕੇ ਡਿਲੀਵਰੀ ਬੁਆਏ ਆਉਂਦਾ ਹੈ, ਉਸ ਵੱਲੋਂ ਜੋ ਕਿ ਆਪਣਾ ਜਿਹੜਾ ਆਰਡਰ ਦਾ ਬਾਕਸ ਹੁੰਦਾ ਹੈ ਓਪਨ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚੋਂ ਇੱਕ ਚਮਚ ਨਿਕਲਦਾ ਹੈ, ਜਿਸ ਨੂੰ ਵੇਖਣ ਤੋਂ ਬਾਅਦ ਨੌਜਵਾਨ ਦੇ ਹੋਸ਼ ਉੱਡ ਜਾਂਦੇ ਨੇ। ਤੇ ਡਿਲੀਵਰੀ ਬੁਆਏ ਦੇ ਵੱਲੋਂ ਇਸ ਬਾਬਤ ਗੱਲਬਾਤ ਕਰਦਿਆਂ ਹੋਏ ਦੱਸਿਆ ਗਿਆ ਕਿ 99% ਲੋਕਾਂ ਨੇ ONLINE ਸ਼ੋਪਿੰਗ ਦੇ ਵਿੱਚ ਜੋ ਕਿ ਆਰਡਰ ਗਲਤ ਢੰਗ ਦੇ ਨਾਲ ਕਰਨੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਲੋਕ Facebook, Instagram ਤੇ ਆਨਲਾਈਨ ਚੀਜ਼ਾਂ ਵੇਖ ਕੇ ਮੰਗਵਾ ਲੈਂਦੇ ਨੇ, ਜੋ ਕਿ ਅਨਆਫੀਸ਼ੀਅਲ ਸਾਈਟਸ ਹੁੰਦੀਆਂ ਨੇ, ਜਿਸ ਦੇ ਚੱਲਦੇ ਲੋਕ ਵੱਡੀਆਂ ਠੱਗੀਆਂ ਦਾ ਸ਼ਿਕਾਰ ਹੁੰਦੇ ਨੇ, ਜਿਸ ਤਰੀਕੇ ਦੇ ਨਾਲ ਇਹ ਨੌਜਵਾਨ ਹੋਇਆ ਹੈ।
ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ, ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ। ਅਸੀਂ ਤੇ ਸਾਰਿਆਂ ਨੂੰ ਕਹਿੰਦੇ ਆ ਕਿ ਜਿਹੜਾ ਫੇਸਬੁੱਕ ਵਾਲਾ ਵਾ ਜਾਂ ਕੋਈ ਵੀ ਆ, ਇੰਸਟਾਗ੍ਰਾਮ ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ, ਇਹ ਸਭ ਚੀਜ਼ਾਂ ਫਰੋਡ ਆਉਂਦੀਆਂ ਨੇ। ਇਹ ਦਿੱਲੀ ਤੋਂ ਹੁੰਦਾ ਸ਼ਿਪਮੈਂਟ ਹੁੰਦਾ, ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ, ਦਿਖਾਉਂਦਾ ਕੁਛ ਹੋਰ ਆ, ਭੇਜਦਾ ਕੁਛ ਹੋਰ ਆ, ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ, ਨਾ ਹੀ ਕੁਛ ਆ, ਤੇ ਜਿਹੜੇ ਕਸਟਮਰ ਦੇ ਉਹ ਪੈਸੇ ਮਰ ਜਾਂਦੇ ਆ। ਇੱਕ ਜਿਹੜਾ ਤੁਸੀਂ ਮੰਗਾਇਆ ਸੀ, ਹੁਣ ਤੁਹਾਡੀ ਐਗਜ਼ਾਮਪਲ ਦੇ ਦਿੰਨੇ ਆ ਅਸੀਂ, ਤੇ ਤੁਹਾਨੂੰ ਕੀ ਚੀਜ਼ ਮਿਲੀ? ਪਰਫਿਊਮ ਮਿਲਿਆ। ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ, 700 ਰੁਪਇਆ ਤੁਹਾਡੀ ਜੇਬ ਚੋਂ ਚਲੇ ਗਿਆ, ਉਹ ਤੁਹਾਨੂੰ ਮਿਲਿਆ ਨਹੀਂ ਵਾਪਸ। ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਗੁਰਦਾਸਪੁਰ ਨੂੰ ਕਿ ਆਪਣੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰਾਮ ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ, ਉਹ ਨਹੀਂ ਮੰਗਾਉਣੇ ਚਾਹੀਦੇ, ਕਿਉਂਕਿ ਉਹ ਸਭ ਚੀਜ਼ ਜਿਹੜੀ ਆ ਫੇਸਬੁੱਕ ਤੇ ਦਿਖਾਉਂਦੇ ਆ, ਸਭ ਫਰੋਡ ਹੁੰਦੀ ਆ। ਹੈ ਤੇ ਕਿ ਜੋ ਆਦੀਵਾਸੀ ਆਇਲ ਆ, ਜੋ ਹੈ ਵਗੈਰਾ ਵਗੈਰਾ, ਸਭ ਫਰੋਡ ਹੁੰਦਾ, ਕੋਈ ਓਰੀਜਨਲ ਚੀਜ਼ ਨਹੀਂ ਹੁੰਦੀ। ਤੇ ਜੋ ਵੀ ਤੁਸੀਂ ਜੋ ਵੀ ਓਰੀਜਨਲ ਚੀਜ਼ ਮੰਗਾਉਣਾ ਚਾਹੁੰਦੇ ਹੋ, ਉਹ ਮੇਰੇ ਕੋਲ ਤੇ ਭਾਜੀ ਅੱਜ ਤੱਕ ਤੇ ਘੱਟ ਤੋਂ ਘੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ, ਅਸੀਂ ਤੇ ਸਾਰਿਆਂ ਨੂੰ ਕਹੀਦਾ ਕਿ ਜਿਹੜਾ ਵਾਈਟ ਪਾਰਸਲ ਆ ਉਹ ਨਹੀਂ ਲੈਣਾ।
ਕਿੰਨੇ ਕੁ ਕਰ ਲਿਆ ਸਮਾਨ?
ਮੇਰੇ ਹੋਣ ਦੇ 99% ਜਿਹੜੇ ਆ ਕਿ ਫੇਕ ਹੀ ਨਿਕਲੇ ਆ, ਫਰੋਡ ਹੀ ਨਿਕਲੇ ਹੋਏ ਆ, ਤੇ ਜਿਹੜਾ 1% ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਹੋਇਆ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਘਰਾਲੇ ਤੋਂ ਰਹਿਣ ਵਾਲਾ ਤੇ ਈ ਕਾਰਡ ਕੰਪਨੀ ਦੇ ਵਿੱਚ ਕੰਮ ਕਰਦਾ ਇਸ ਟਾਈਮ।